Hello friends, welcome to my channel. ਅੱਜ ਦੀ ਵੀਡੀਓ 'ਚ ਆਪਾਂ ਇੱਕ ਹੋਰ ਪੱਤਰ ਕਰਾਂਗੇ। ਵਿਦੇਸ਼ ਰਹਿੰਦੇ ਆਪਣੇ ਪਿਤਾ ਜੀ ਨੂੰ ਚਿੱਠੀ ਲਿਖ ਕੇ ਇਹ ਦੱਸੋ ਕਿ ਤੁਸੀਂ ਇਸ ਵਾਰ ਨਵੀਂ ਜਮਾਤ ਵਿੱਚ ਦਾਖਲਾ ਲੈਣ ਤੋਂ ਪਹਿਲਾਂ ਵਾਲਾ ਵਿਹਲਾ ਸਮਾਂ ਕਿਸ ਤਰ੍ਹਾਂ ਬਤੀਤ ਕੀਤਾ। ਆਪਣੇ ਪਿਤਾ ਜੀ ਨੂੰ ਪੱਤਰ ਲਿਖਣਾ ਹੈ। ਪੱਤਰ ਦੇ ਵਿੱਚ ਦੱਸਣਾ ਹੈ ਕਿ ਇਸ ਵਾਰ ਤੁਸੀਂ ਨੇ ਨਵੀਂ ਜਮਾਤ ਵਿੱਚ ਦਾਖਲਾ ਲੈਣ ਤੋਂ ਪਹਿਲਾਂ ਵਾਲੀਆਂ ਜਿਹੜੀਆਂ ਛੁੱਟੀਆਂ ਸੀ, ਪਹਿਲਾਂ ਵਾਲਾ ਜਿਹੜਾ ਸਮਾਂ ਸੀ, ਉਹ ਕਿਵੇਂ ਬਤੀਤ ਕੀਤਾ। ਫੋਰਮੈਟ ਸੇਮ ਹੈ। ਪ੍ਰੀਖਿਆ ਭਵਨ ਕੌਮਾ ਊੜਾ ਆੜਾ ਈੜੀ ਕੇਂਦਰ ਕੌਮਾ ਕੱਕਾ ਖੱਖਾ ਗੱਗਾ ਸ਼ਹਿਰ ਡੰਡੀ, ਫਿਰ ਡੇਟ, ਫਿਰ ਲੈਫਟ ਸਾਈਡ 'ਤੇ ਸਤਿਕਾਰਯੋਗ ਪਿਤਾ ਜੀ ਕੌਮਾ ਸਤਿ ਸ਼੍ਰੀ ਅਕਾਲ ਡੰਡੀ। ਉਸ ਤੋਂ ਬਾਅਦ ਆਪਾਂ ਨੇ ਪੱਤਰ ਸ਼ੁਰੂ ਕਰਨਾ ਹੈ। ਪਿਤਾ ਜੀ, ਆਪ ਜੀ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਮੈਂ ਆਦਰਸ਼ ਸਕੂਲ ਵਿਖੇ 10ਵੀਂ ਜਮਾਤ ਵਿੱਚ ਦਾਖਲਾ ਲੈ ਲਿਆ ਹੈ। ਇਸ ਪੱਤਰ ਰਾਹੀਂ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਨੌਵੀਂ ਜਮਾਤ ਦੇ ਇਮਤਿਹਾਨਾਂ ਤੋਂ ਬਾਅਦ ਨਤੀਜਾ ਆਉਣ ਤੱਕ 15 ਕੁ ਦਿਨ ਵਿਹਲ ਦੇ ਮਿਲੇ ਸਨ। ਇਹਨਾਂ ਦਿਨਾਂ ਵਿੱਚ ਮੈਂ ਬਹੁਤ ਆਨੰਦ ਹੀ ਆਨੰਦ ਮਾਣਿਆ। ਪਹਿਲਾਂ ਤਾਂ ਪਿਤਾ ਜੀ ਨੂੰ ਦੱਸਾਂਗੇ ਆਪਾਂ ਕਿ ਆਪਾਂ ਨੇ ਨੌਵੀਂ ਜਮਾਤ ਵਿੱਚ ਤੋਂ ਬਾਅਦ ਜਿਹੜੀਆਂ ਛੁੱਟੀਆਂ ਸੀਗੀਆਂ, ਪੇਪਰਾਂ ਤੋਂ ਬਾਅਦ ਜਾਂ ਇਮਤਿਹਾਨਾਂ ਤੋਂ ਬਾਅਦ ਜਿਹੜੀਆਂ ਛੁੱਟੀਆਂ ਮਿਲੀਆਂ ਸੀ, ਉਹਨਾਂ ਦੇ ਵਿੱਚ ਕੀ ਕੀ ਕੀਤਾ, ਇਹ ਦੱਸਣ ਲਈ ਪੱਤਰ ਲਿਖਿਆ ਹੈ ਅਤੇ ਕਿੰਨੇ ਦਿਨਾਂ ਦੀਆਂ ਛੁੱਟੀਆਂ ਮਿਲੀਆਂ ਸੀ, ਉਹ ਵੀ ਇਹ 'ਚ ਆਪਾਂ ਮੈਂਸ਼ਨ ਕਰ ਦਾਂਗੇ। ਉਸ ਤੋਂ ਬਾਅਦ ਅਗਲਾ ਪੈਰਾ ਲਿਖਾਂਗੇ। ਦੋ ਤਿੰਨ ਪੈਰੇ ਸਾਡੇ ਪੱਤਰ ਦੇ ਵਿੱਚ ਹੋਣੇ ਚਾਹੀਦੇ ਨੇ। ਇਮਤਿਹਾਨ ਖਤਮ ਹੋਣ ਤੋਂ ਅਗਲੇ ਦਿਨ ਮੈਂ ਆਪਣੇ ਨਾਨਕੇ ਅੰਮ੍ਰਿਤਸਰ ਚਲਾ ਗਿਆ ਸੀ। ਉੱਥੇ ਇੱਕ ਹਫ਼ਤਾ ਰਿਹਾ। ਇਸ ਦੌਰਾਨ ਮੈਂ ਆਪਣੇ ਨਾਨਾ ਜੀ ਅਤੇ ਮਾਮਾ ਜੀ ਨਾਲ ਜਲਿਆਂਵਾਲਾ ਬਾਗ, ਸ਼੍ਰੀ ਦਰਬਾਰ ਸਾਹਿਬ, ਦੁਰਗਿਆਣਾ ਮੰਦਰ ਅਤੇ ਵਾਹਗਾ ਬਾਰਡਰ 'ਤੇ ਰੀਟਰੀਟ ਦੀ ਰਸਮ ਵੇਖ ਕੇ ਬਹੁਤ ਹੀ ਆਨੰਦ ਮਾਣਿਆ। ਹਰ ਥਾਂ 'ਤੇ ਵੱਖਰਾ ਹੀ ਨਜ਼ਾਰਾ ਅਤੇ ਖੁਸ਼ੀ ਮਿਲੀ ਸੀ। ਹੁਣ ਜਿਹੜੇ ਇਮਤਿਹਾਨ ਨੇ, ਉਹਨਾਂ ਤੋਂ ਅਗਲੇ ਦਿਨ ਹੀ ਮੈਂ ਆਪਣੇ ਨਾਨਕੇ ਚਲਿਆ ਗਿਆ ਸੀ। ਅੰਮ੍ਰਿਤਸਰ ਦੇ ਵਿੱਚ ਨੇ ਨਾਨਕੇ। ਉਸ ਤੋਂ ਬਾਅਦ ਮੈਂ ਕਿਹੜੀ ਕਿਹੜੀ ਜਗ੍ਹਾਵਾਂ 'ਤੇ ਘੁੰਮਿਆ, ਉਹ ਲਿਖ ਦੇਣਾ ਅਤੇ ਕਿਹਦੇ ਨਾਲ ਘੁੰਮਿਆ, ਉਹ ਵੀ ਇਹ 'ਚ ਮੈਂਸ਼ਨ ਕੀਤਾ ਹੋਇਆ। ਉਸ ਤੋਂ ਬਾਅਦ ਅਗਲੇ ਪੈਰੇ 'ਚ, ਹਫ਼ਤੇ ਮਗਰੋਂ ਮੈਂ ਨਾਨਕਿਓਂ ਤਾਂ ਘਰ ਵਾਪਿਸ ਆ ਗਿਆ, ਪਰ ਨੌਵੀਂ ਜਮਾਤ ਦਾ ਨਤੀਜਾ ਅਜੇ ਆਇਆ ਨਹੀਂ ਸੀ। ਹਫ਼ਤੇ ਬਾਅਦ ਜਿਹੜਾ ਇਹ ਮੈਂ ਨਾਨਕਿਓਂ ਘਰੇ ਵਾਪਿਸ ਆ ਗਿਆ, ਇਹ ਸਾਰੀਆਂ ਜਗ੍ਹਾਵਾਂ ਘੁੰਮ ਕੇ, ਉਸ ਤੋਂ ਬਾਅਦ ਨੌਵੀਂ ਜਮਾਤ ਦਾ ਨਤੀਜਾ ਹਾਲੇ ਆਇਆ ਨਹੀਂ ਸੀ। ਇਸ ਲਈ ਮੈਂ ਆਪਣੇ ਘਰ ਦੇ ਨੇੜੇ ਹੀ ਖੁੱਲ੍ਹੀ ਸੰਗੀਤ ਅਕੈਡਮੀ ਵਿੱਚ ਤਬਲਾ ਸਿੱਖਣ ਲਈ ਦਾਖਲਾ ਲੈ ਲਿਆ। ਮੈਂ ਉੱਥੇ 2 ਘੰਟੇ ਬਤੀਤ ਕਰਦਾ ਸਾਂ। ਹੁਣ ਜਿਹੜੀ ਸਾਡੇ ਘਰ ਦੇ ਨਾਲ ਨਵੀਂ ਸੰਗੀਤ ਅਕੈਡਮੀ ਸੀ, ਉਹਦੇ ਵਿੱਚ ਮੈਂ ਤਬਲਾ ਸਿੱਖਣ ਲਈ ਦਾਖਲਾ ਲੈ ਲਿਆ ਅਤੇ ਉਹਦੇ ਵਿੱਚ ਮੈਂ ਕਿੰਨਾ ਟਾਈਮ ਰਹਿੰਦੀ ਸੀ? 2 ਘੰਟੇ ਬਤੀਤ ਕਰਦੀ ਸੀ ਜਾਂ ਕਰਦਾ ਸੀ। ਉਸ ਤੋਂ ਬਾਅਦ ਅਗਲੇ ਪੈਰੇ 'ਚ, ਹਫ਼ਤੇ ਮਗਰੋਂ ਨਤੀਜਾ ਆਇਆ। ਹਫ਼ਤੇ ਮਗਰੋਂ ਜਿਹੜਾ ਹੈ ਉਹ ਰਿਜ਼ਲਟ ਆ ਗਿਆ। ਉਸ ਤੋਂ ਬਾਅਦ, ਮੈਂ ਪਹਿਲੇ ਦਰਜੇ ਵਿੱਚ ਪਾਸ ਹੋਇਆ ਅਤੇ ਅਗਲੇ ਹੀ ਦਿਨ 10ਵੀਂ ਵਿੱਚ ਦਾਖਲਾ ਲੈ ਲਿਆ। ਮੈਨੂੰ ਇਹ ਦੱਸਣ ਵਿੱਚ ਮਾਣ ਮਹਿਸੂਸ ਹੋ ਰਿਹਾ ਹੈ ਕਿ ਨਵੇਂ ਸੈਸ਼ਨ ਦੇ ਪਹਿਲੇ ਹੀ ਦਿਨ ਦੀ ਪ੍ਰਾਰਥਨਾ ਸਭਾ ਵਿੱਚ ਮੈਂ ਤਬਲਾ ਵਜਾ ਕੇ ਸਾਰਿਆਂ ਤੋਂ ਬਹੁਤ ਸਾਰਾ ਆਸ਼ੀਰਵਾਦ ਪ੍ਰਾਪਤ ਕੀਤਾ। ਹੁਣ ਮੈਂ 10ਵੀਂ ਦੀ ਪੜ੍ਹਾਈ 'ਤੇ ਮਨ ਇਕਾਗਰ ਕਰ ਲਿਆ ਹੈ। ਸ਼ਾਮ ਵੇਲੇ ਮੈਂ ਇੱਕ ਘੰਟਾ ਤਬਲੇ ਦਾ ਰਿਆਜ਼ ਵੀ ਕਰਦਾ ਹਾਂ। ਮਾਤਾ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿਣਾ। ਹੁਣ ਲਾਸਟ ਪੈਰੇ 'ਚ ਆਪਾਂ ਨੇ ਦੱਸਤਾ ਕਿ ਆਪਾਂ ਨੇ ਪਹਿਲਾ ਦਿਨ ਕਿਵੇਂ ਬਤੀਤ ਕੀਤਾ 10ਵੀਂ ਜਮਾਤ ਵਿੱਚ ਅਤੇ ਨਵੀਂ ਕਲਾਸ ਵਿੱਚ। ਉਸ ਤੋਂ ਬਾਅਦ ਹੁਣ ਮੈਂ ਅੱਧਾ ਘੰਟਾ ਜਾਂਦਾ, ਇੱਕ ਘੰਟਾ ਜਾਂਦਾ ਤਬਲਾ ਸਿੱਖਣ ਲਈ, ਅਤੇ ਮਾਤਾ ਜੀ ਨੂੰ ਵੀ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿਣਾ। ਉਸ ਤੋਂ ਬਾਅਦ ਆਪਾਂ ਕਲੋਜ਼ ਕਰਦੇ ਹੋਏ ਲਿਖ ਦਾਂਗੇ, ਆਪ ਜੀ ਦੀ ਸਪੁੱਤਰੀ ਜਾਂ ਆਪ ਜੀ ਦਾ ਸਪੁੱਤਰ, ਕੌਮਾ, ਊੜਾ ਆੜਾ ਈੜੀ ਨਾਂ।